ਹਿਊਮਨ ਰਾਈਟ ਜਨਚੇਤਨਾ ਮਿਸ਼ਨ ਪੰਜਾਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਿਊਮਨ ਰਾਈਟਸ ਜਨਚੇਤਨਾ ਮਿਸ਼ਨ ਦੇ ਕੌਮੀ ਪ੍ਰਧਾਨ ਡਾਕਟਰ ਸ਼ਿਵ ਸ਼ਰਮਾ ਦੀ ਅਗਵਾਈ ਹੇਠ ਬ੍ਰਿਧ ਆਸ਼ਰਮ ਕੋਲ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਦੋ ਰੋਜ਼ਾ ਫ੍ਰੀ ਚੈੱਕਅਪ ਅਤੇ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਵਾਮੀ ਸਚਿਦਾਨੰਦ ਜੀ ਮਹਾਰਾਜ ਗੌਂਸੂ ਦੀ ਖੂਹੀ ਵਾਲਿਆਂ ਨੇ ਸ਼ਿਰਕਤ ਕੀਤੀ।
ਸਵੇਰੇ ਸ਼ਾਮ ਆਜੋ, ਆਜੋ, ਉਧਰ ਪਿੱਛੇ ਆਜੋ।
ਇੱਕ ਮਿੰਟ, ਇੱਕ ਮਿੰਟ। ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੈਂਪ ਲਗਾਇਆ ਗਿਆ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ?
ये बहुत अच्छी बात है जी। कैंप तो हर जगह लगते हैं, हर समय लगते हैं। ये जो आज का कैंप है, इसका बड़ा महत्व है। साहबजादे की याद में ये जो कैंप लगाया गया है दो दिन का, ये एक बहुत अच्छी सेवा है। बहुत सारे लोगों को इसका लाभ मिलेगा। मैं इस कैंप की जो भी मिशन है, उनको मैं बहुत बहुत शुभकामना, आशीर्वाद देता हूँ। मानव अधिकार जन चेतना मंच, चेतना, हाँ, मिशन रजिस्टर पंजाब, भारत सरकार, प्रधान श्री शिव कुमार शर्मा जी, राजगोल जी चेयरमैन और संजीव कुमार वाइस प्रेसिडेंट पंजाब। बहुत बहुत शुभकामना, आशीर्वाद। बहुत सारे लोगों को इसका लाभ मिल रहा है। जिसको जो भी ज़रूरत है, यहाँ आकर के अपना उपचार कर सकता है। ये बहुत बहुत अच्छा काम है, नर सेवा नारायण सेवा। मैं आप सबको बहुत शुभकामना, आशीर्वाद देता हूँ और भगवान से यही प्रार्थना करता हूँ कि हमारा जो खन्ना शहर है, ऐसे ही अच्छे काम करें, सामाजिक काम करें, धार्मिक कार्य करें और पूरे विश्व का कल्याण करें। बोलो सतगुरुदेव भगवान की जय।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੈਂਪ ਲਗਾਇਆ ਹੈ ਕੈਂਪ?
ਜਿਹੜੇ ਅੱਜ ਕੈਂਪ ਲਗਾਇਆ ਹੈ ਮਾਨਵ ਅਧਿਕਾਰ ਜਨਚੇਤਨਾ ਮਿਸ਼ਨ ਰਜਿਸਟਰਡ ਭਾਰਤ ਵੱਲੋਂ, ਇਹ ਪੰਦਰਾਂ ਸਾਲ ਤੋਂ ਹਰ ਸਾਲ ਕੈਂਪ ਲਗਾਇਆ ਜਾਂਦਾ ਦਸੰਬਰ ਮਹੀਨੇ ਦੇ ਵਿੱਚ, ਛੋਟੇ ਸਾਹਿਬਜ਼ਾਦੇ ਦੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ। ਇਹ ਕੈਂਪ ਲਗਾਤਾਰ ਦੋ ਦਿਨ ਚੱਲਦਾ ਜੀ। ਉਸ ਤੋਂ ਬਾਅਦ ਇਹ ਮਨੁੱਖ ਅਧਿਕਾਰ ਦਿਵਸ ਜੋ ਦਸ ਦਸੰਬਰ ਨੂੰ ਵੀ ਲਗਾਇਆ ਜਾਂਦਾ। ਸਾਡਾ ਸਿਰਫ ਇਹੀ ਮਕਸਦ ਆ, ਜੋ ਦੀਨ ਦੁਖੀਆ ਜਾਂ ਅਗਰ ਵਿੱਚ ਕਿਸੇ ਕੋ ਕੋਈ ਸੰਗਤ ਨੂੰ ਤਕਲੀਫ ਹੁੰਦੀ ਆ, ਉਹਨੂੰ ਆਪਾਂ ਫਸਟ ਏਡ ਦੇ ਕੇ, ਮਤਲਬ ਆਰਾਮ ਦੇ ਕੇ ਆਪਣੇ ਘਰ ਤੱਕ ਪਹੁੰਚ ਜਾਣ ਸਹੀ ਸਲਾਮਤ। ਬਾਕੀ ਇਹ ਕੈਂਪ ਲਗਾਉਣ ਦੇ ਵਿੱਚ ਮੇਰੇ ਜਿੰਨੇ ਮੈਂਬਰ ਨੇ, ਉਹਨਾਂ ਦਾ ਬਹੁਤ ਹੀ ਸਹਿਯੋਗ ਆ। ਉਹਨਾਂ ਦੇ ਸਹਿਯੋਗ ਨਾਲ ਇਹ ਕੈਂਪ ਲੱਗ ਰਿਹਾ ਜੀ। ਮੈਂ ਉਹਨਾਂ ਦਾ ਧੰਨਵਾਦ ਕਰਦਾ ਮੈਂਬਰ ਦਾ ਸਾਰਿਆਂ ਦਾ। ਬਸ ਇੰਨੇ ਕਹਿੰਦੇ ਔਰ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਆ, ਉਹਨਾਂ ਦੇ ਆਸ਼ੀਰਵਾਦ ਨਾਲ ਇਹ ਕੈਂਪ ਬਹੁਤ ਹੀ ਕਾਮਯਾਬ ਰਹਿੰਦੇ ਨੇ।
ਕੀ ਕਹਿਣਾ ਚਾਹੁੰਦੇ ਹੋ?
ਅਹ ਸਾਡੀ ਸੰਸਥਾ ਹਿਊਮਨ ਰਾਈਟ ਜਨਚੇਤਨਾ ਮਿਸ਼ਨ ਵੱਲੋਂ ਮਾਤਾ ਸ- ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਨਿੱਘੀ ਯਾਦ ਨੂੰ ਸਮਰਪਿਤ ਇੱਕ ਮੁਫਤ ਮੈਡੀਕਲ ਕੈਂਪ ਲਗਾਇਆ ਗਿਆ ਹੈ। ਮਹਾਰਾਜ ਜੀ, ਸਾਡੇ ਸਤਿਕਾਰਯੋਗ ਮਹਾਰਾਜ ਜੀ ਸੱਚ- ਸ- ਮਹਾਰਾਜ ਸੱਜਣ ਰਾਮ ਜੀ ਕੌਂਸਲ ਕੀ ਵਾਲੇ ਨੇ ਇਹਨਾਂ ਦਾ ਉਦਘਾਟਨ ਕੀਤਾ ਹੈ। ਠੀਕ ਹੈ, ਸਾਰੇ ਬੰਦੇ ਪਹੁੰਚ ਕੇ ਇਹਦੇ ਵਿੱਚ ਇਹ ਲਾ ਇਹਦੇ ਵਿੱਚ ਆਪਣੇ ਕੈਂਪ ਦੇ ਵਿੱਚ ਜ਼ਰੂਰਤਮੰਦ ਪਹੁੰਚ ਕੇ ਆਪਣਾ ਇਲਾਜ ਕਰਾਉਣ, ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ। ਬਹੁਤ ਬਹੁਤ ਧੰਨਵਾਦ।